ਪਾੜਤਾ ਇੱਕ ਬੱਚਾ ਟੂਸੇ ਟੋਰੀ ਵਾਲਾ ਬਾਬੇ, ਉਹ ਚੌਥਾ ਬੱਚਾ। ਦੇਖੋ ਕਿੰਨੇ ਡਾਏ ਸਾਡੇ ਮਿੱਤਰ ਨੇ। ਇਸੇ ਕਰਕੇ ਕਹਿੰਦੇ ਆ ਮੈਂ ਤਿੰਨ ਤਿੰਨ ਚਾਰ ਚਾਰ ਕਰਕੇ ਡਾਨੇ। ਕਰੋ ਬਾਬਿਓ ਚੈੱਕ ਆ ਗਈ। ਦੇਖੋ ਬਾਬਿਓ ਕਿੰਨੀ ਤਾਂਹ ਤੋਂ ਲੈ ਕੇ ਆਂਦੀ ਨਾਲ ਹੀ ਕਬੂਤਰ। ਇਦਾਂ ਹੀ ਸਹੀ ਏ, ਉਦਾਂ ਤੇ ਭਰਾਵਾ ਬੈਰੀ ਲੈ ਜਾਂਦੀ ਏ। ਤਿੰਨ ਚਾਰ ਕਰਕੇ ਡਾਨੇ ਆ, ਆਪਣਾ ਤੇ ਸਾਲਾ ਬਚਾ ਰਹੂ। ਹਾਂਜੀ ਬਾਬਿਓ, ਕੀ ਹਾਲ ਚਾਲ ਮਿੱਤਰੋ, ਠੀਕ ਠਾਕ ਹੋ? ਹੋਰ ਕੀ ਕਰੀ ਜਾਂਦੇ ਮੇਰੇ ਸਾਰੇ ਵੀਰ, ਠੀਕ ਹੋ? ਲਓ ਜੀ ਬਾਬਿਓ, ਕਰਦੇ ਆਂ ਵਲੋਗ ਦੀ ਸਟਾਰਟਿੰਗ। ਧੁੱਪ ਲੱਗ ਗਈ ਆ ਤੇ ਦਿਨ ਅਜੇ ਠੰਡਾ ਆ ਥੋੜਾ। ਅੱਜ ਥੋੜੀ ਡਿਫਰੈਂਟ ਵਲੋਗ ਦੀ ਸਟਾਰਟਿੰਗ ਕਰਦੇ ਆ। ਅੱਜ ਡਾਨੇ ਆ ਪਹਿਲਾਂ ਬੱਚੇ, ਫਿਰ ਪਾਉਂਦੇ ਇਹਨਾਂ ਨੂੰ ਦਾਣੇ, ਕਿਉਂਕਿ ਜਿੱਦਾਂ ਤੁਹਾਨੂੰ ਪਤਾ ਹੈ ਕਿ ਤਿੰਨ ਚਾਰ ਕਰਕੇ ਬੱਚੇ ਉਡਾਈਦੇ ਅਸੀਂ, ਬੈਰੀ ਦਾ ਡਰ ਏ, ਉਹਦੇ ਕਰਕੇ ਫਿਰ ਟਾਈਮ ਲੱਗ ਜਾਂਦਾ ਹੈ। ਚਾਰ ਕੁ ਨੂੰ ਕੱਢ ਲੈਂਦੇ ਆ ਪਹਿਲਾਂ ਚਾਰ, ਫਿਰ ਦਾਣੇ ਦੂਣੇ ਪਾ ਕੇ ਜਦੋਂ ਉਹ ਬਹਿ ਜਾਣਗੇ ਉਹਨਾਂ ਨੂੰ ਅੰਦਰ ਕਰਕੇ ਚਾਰ ਫੇਰ ਕੱਢ ਲਾਂਗੇ। ਇਦਾਂ ਹੀ ਸਹੀ ਏ, ਉੱਦਾਂ ਤੇ ਭਰਾਵਾ ਬੈਰੀ ਲੈ ਜਾਂਦੀ ਏ। ਉੱਦਾਂ ਸਾਲਾ ਔਖਾ ਏ, ਇੱਧਰੋਂ ਆਸੇ ਪਾਸੇ ਵੀ ਜਨਤਾ ਉਡਾ ਦਿੰਦੀ ਨਾ ਫਿਰ, ਤੇ ਉਹਦੇ ਕਰਕੇ ਕਬੂਤਰ ਜ਼ਿਆਦਾ ਹੋ ਜਾਂਦੇ ਉੱਤੇ, ਤੇ ਜ਼ਿਆਦਾ ਦੇਖ ਕੇ ਫਿਰ ਆ ਜਾਂਦੀ ਉਹ। ਤਾਂ ਕਰਕੇ ਅਸੀਂ ਕਿਹਾ ਲੋਕਾਂ ਨੇ ਤਾਂ ਸੁਧਰਨਾ ਨਹੀਂ, ਅਸੀਂ ਘੱਟ ਕਰ ਦਈਏ। ਤਿੰਨ ਚਾਰ ਕਰਕੇ ਉਡਾਨੇ ਆ, ਆਪਣਾ ਤੇ ਸਾਲਾ ਬਚਾ ਰਹੂ। ਚਲੋ ਆਓ ਮੇਰੇ ਵੀਰ, ਪਹਿਲਾਂ ਕੱਢਦੇ ਆ ਬੱਚੇ ਅੱਜ, ਆਜੋ। ਹਾਂਜੀ ਬਾਬਿਓ, ਆ ਕਰੋ ਚੈੱਕ, ਦੇਖੋ ਕਿੰਨੇ ਡਾਏ ਸਾਡੇ ਮਿੱਤਰ ਨੇ। ਇੱਦਾਂ ਫਿਰ ਬੈਰੀ ਆ ਜਾਂਦੀ ਨਾ ਟਾਈਮ ਨਾਲ ਹੀ। ਦੇਖੋ, ਇਸੇ ਕਰਕੇ ਕਹਿੰਦੇ ਆ ਮੈਂ ਤਿੰਨ ਤਿੰਨ ਚਾਰ ਚਾਰ ਕਰਕੇ ਡਾਨੇ। ਤੁਹਾਡੇ ਸਾਹਮਣੇ ਹੀ ਦੇਖਿਆ ਕਿੰਨੇ ਡਾਏ ਆ। ਦਿਖਾਨਾ ਇੱਕ ਵਾਰੀ ਫੇਰ, ਕਰੋ ਚੈੱਕ ਮਾੜਾ ਜਿਹਾ। ਆਹ ਦੇਖੋ ਕਿੱਦਾਂ ਖਲਾਰਾ ਪਿਆ ਦੇਸੀਆਂ ਦਾ, ਥੱਲੇ ਵੀ ਆ ਬਹਿੰਦੇ ਫਿਰਦੇ ਆ। ਇਹਨਾਂ ਨੂੰ ਦੇਖ ਕੇ ਫਿਰ ਬਹਿਰੀ ਆ ਜਾਂਦੀ ਹੈ ਛੇਤੀ। ਕਰੋ ਚੈੱਕ, ਕਰੋ ਬਾਬਿਓ ਚੈੱਕ ਆ ਗਈ। ਇੰਨੇ ਡਾਏ ਸਵੇਰੇ ਹੀ ਤੇ ਆਣੀ ਸੀ। ਕਰੋ ਚੈੱਕ ਜਰਾ। ਲੋ ਕਰੋ ਚੈੱਕ, ਪੈ ਗਈ। ਬਾਬੇ ਬਚੀ ਜਾਂਦੇ, ਤਿੰਨ ਟਰਾਈਆਂ ਲਾ ਲਈਆਂ ਨੇ। ਚੱਕੂਗੀ ਕੋਈ ਨਾ ਕੋਈ ਸ਼ਾਇਦ, ਬਹੁਤ ਹੈ ਅਜੇ ਉਦਾਂ। ਉਹ ਜਾਂਦੀ ਹੁਣ ਇੱਧਰ ਸਾਈਡ ਤੇ, ਨੀਵੀਂ ਹੋ ਗਈ ਹੁਣ, ਉੱਤੇ ਆ ਗਿਆ ਕਬੂਤਰ, ਫੇਰ ਚੜ੍ਹ ਕੇ ਆਊਗੀ। ਸਾਈਡ ਤੋਂ ਹੋ ਕੇ ਨਾ ਚੜੂਗੀ ਹੁਣ, ਦੇਖਿਓ।
ਉਹ ਦੇਖੋ ਚੜ੍ਹਦੀ ਜਾਂਦੀ ਸਿੱਧੀ ਤਾਂਹ ਨੂੰ ਹੀ। ਇੱਧਰ ਉੱਤੇ ਜੇ ਕਬੂਤਰ ਹੈਗੇ ਆ, ਉਹਨਾਂ ਨੂੰ ਚੱਕੂਗੀ। ਚੜ੍ਹੀ ਜਾਂਦੀ ਬਸ ਸਿੱਧੀ ਤਾਂਹ ਨੂੰ। ਦਿਖਾਣਾ ਤੁਹਾਨੂੰ ਮੈਂ ਜੇ। ਉਹ ਮਿੱਤਰਾਂ ਨੂੰ ਦਾਣੇ ਰੱਖੀਏ। ਰੱਖਤੇ ਜੀ ਕਬੂਤਰੀਆਂ ਨੂੰ ਦਾਣੇ। ਆਇਓ ਆਇਓ, ਹਾ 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 ਹਾ, ਆਇਓ ਆਇਓ ਆਇਓ। ਹੁਣ ਰੱਖਦੇ ਆ ਇੱਧਰ ਕਬੂਤਰਾਂ ਨੂੰ ਵੀ। ਰੱਖਤੇ ਜੀ ਇੱਧਰ ਕਬੂਤਰਾਂ ਨੂੰ ਵੀ ਦਾਣੇ। ਲੋ ਬਾਬੇ ਉਧਰ ਵੱਡਿਆਂ ਜੋੜਿਆਂ ਨੂੰ ਵੀ ਰੱਖਤੇ ਆ, ਇਹ ਵੀ ਖਾ ਖੂ ਕੇ ਚੋਗਾ ਚੋਗਾ ਦੇਣ ਹੁਣ ਛੇਤੀ। ਕਰੋ ਸ਼ੌਂਕ ਵੱਡੀਆਂ ਜੋੜੀਆਂ ਦਾ। ਫਿਰ ਇਹਨਾਂ ਨੂੰ ਵੀ ਪਾਤੇ ਦਾਣੇ ਤੇ ਖਾਓ ਨਜ਼ਾਰੇ ਲੋ ਮਿੱਤਰੋ। ਉਹ ਦੇਖੋ ਬਾਬੇ, ਉਹ ਕਿੰਨੀ ਤਾਂਹ ਤੋਂ ਲੈ ਕੇ ਆਂਦੀ ਨਾਲ ਹੀ ਕਬੂਤਰ। ਉਹ ਚੈੱਕ, ਬਚ ਗਿਆ, ਬਚ ਗਿਆ। ਜਾਂਦੀ ਏ, ਹਜੇ ਹੈਗੇ ਦਸ ਕਬੂਤਰ ਉੱਤੇ, ਚੜੂਗੀ ਫੇਰ ਸਾਈਡ ਤੋਂ ਜਿੱਦਾਂ ਅੱਗੇ ਚੜੀ ਨਾ। ਹਜੇ ਹੈਗੇ ਉੱਤੇ ਕਬੂਤਰ। ਜੇ ਆਂਦੀ ਬੈਰੀ ਤੇ ਦਿਖਾਨਾ, ਉਨੀ ਦੇਰ ਪਾ ਦਈਏ ਪਾਣੀ ਇੱਧਰ ਵੱਡੇ ਜੋੜਿਆਂ ਨੂੰ। ਜੇ ਆਊਗੀ ਤੇ ਸ਼ੋਅ ਕਰਾ ਦੂੰਗਾ ਤੁਹਾਨੂੰ ਮੈਂ। ਹਜੇ ਹੈਗੇ ਆ ਉਦਾਂ ਤਾਂ ਇਹ ਕਬੂਤਰ ਹੈਗੇ ਅੱਠ ਅੱਠ ਦਸ ਹੈਗੇ ਆ, ਚਾਰ ਪੰਜ ਸੁੱਟ ਗਈ ਇਹ ਵਿੱਚੋਂ। ਬਾਕੀ ਜੇ ਆਂਦੀ ਫੇਰ ਤੇ ਤੁਹਾਨੂੰ ਸ਼ੌਂਕ। ਲੋ ਬਾਬੇ ਬੱਚੇ ਖੋਲਤੇ ਆ, ਥੋੜਾ ਟਾਈਮ ਜਾਲ 'ਚ ਫਿਰਨ ਦਿੰਦੇ ਇਹਨਾਂ ਨੂੰ, ਪਾਣੀ ਪੂਣੀ ਪੀ ਲੈਂਦੇ ਨੇ ਆ, ਮੋਢੇ ਮਾਢੇ ਮਾਰ ਲੈਂਦੇ ਨੇ, ਫਿਰ ਇਹਨਾਂ ਨੂੰ ਚਾਰ ਚਾਰ ਕਰਕੇ ਅੱਜ ਉਡਾਵਾਂਗੇ। ਆ ਤੁਸੀਂ ਦੇਖਿਆ ਹੀ ਹੈ ਬੈਰੀ ਕੀ ਕਰਦੀ ਪਈ ਹਜੇ। ਹਜੇ ਰੁਕ ਕੇ ਤੇ ਫਿਰ ਉਡਾਨੇ ਆ। ਦਾਣੇ ਦੂਣੇ ਖਾ ਲੈਣ ਤੇ ਫਿਰ ਇਹਨਾਂ ਨੂੰ ਉਡਾਨੇ ਆ। ਸਵੇਰ ਮੈਂ ਛੱਡਣ ਲੱਗਾ ਸੀ ਪਹਿਲਾਂ ਚਾਰ ਬੱਚੇ, ਬੱਚੇ ਫੜ ਕੇ ਜਾਲ ਚੋਂ ਬਾਹਰ ਨਿਕਲਿਆ ਤੇ ਦੇਖਿਆ ਕਿ ਇੱਧਰ ਭੈਣ ਚੋ ਵੱਗ ਪੂਰਾ ਹੀ ਉੱਡਦਾ ਪਿਆ। ਫਿਰ ਮੈਂ ਰੁਕ ਗਿਆ, ਮੈਂ ਕਿਹਾ ਬੈਰੀ ਤੇ ਆਣੀ ਆਣੀ ਆ, ਰੁਕ ਕੇ ਉਡਾਨਾ ਦੁਪਹਿਰ ਨੂੰ ਥੋੜਾ। ਇੱਧਰ ਛੋਟੇ ਬੱਚੇ ਵੀ ਲੱਗੇ ਦਾਣੇ ਖਾਣ, ਦੇਖੋ ਪਾਣੀ ਵੀ ਰੱਖਿਆ ਲਾਗੇ। ਚਲੋ ਉਡਾਨੇ ਆ ਰੁਕ ਕੇ ਥੋੜਾ ਟਾਈਮ, ਦਾਣੇ ਦੂਣੇ ਖਾ ਕੇ ਥੋੜਾ ਸੈੱਟ ਵੈਟ ਕਰ ਲੈਣ ਕੰਮ ਆਪਣਾ, ਫਿਰ ਉਡਾਨੇ ਆ ਇਹਨਾਂ ਨੂੰ। ਚਾਰ ਚਾਰ ਕਰਕੇ ਉਡਾਵਾਂਗੇ, ਉੱਦਾਂ ਜ਼ਿਆਦਾ ਨਹੀਂ। ਜਦੋਂ ਇਹਨਾਂ ਬਹਿ ਜਾਂਦੇ ਆ ਉਦੋਂ ਉਡਾ ਲੈਂਦੇ ਆ। ਹੁਣ ਪਤਾ ਨਹੀਂ ਸ਼ਾਇਦ ਚਾਰ ਪੰਜ ਟਰਾਈਆਂ ਲਾ ਗਈ ਇਹ, ਕੁਛ ਪਤਾ ਨਹੀਂ ਫੇਰ ਆ ਜਾਏ ਕਿ ਨਾ ਆਵੇ। ਉੱਦਾਂ ਮੈਂ ਦੇਖੀ ਤੇ ਹੈ ਨਹੀਂ, ਇੱਧਰ ਨੂੰ ਸਾਈਡ ਤੇ ਹੋ ਕੇ ਚੜ੍ਹਨ ਲੱਗੀ ਪਰ ਚੜ੍ਹੀ ਨਹੀਂ, ਸ਼ਾਇਦ ਲੰਘ ਗਈ ਸਿੱਧਾ ਹੀ ਬਾਹਰ। ਬਾਕੀ ਦੇਖਦੇ ਆ ਕੀ ਬਣਦਾ। ਲੋ ਬਾਬਿਓ, ਅਜੇ ਉਡਾਈਏ ਬੱਚੇ। ਬੱਚੇ ਕੱਢ ਲਏ ਮੈਂ, ਚਾਰ ਕੱਢੇ ਆ ਬਾਹਰ ਬੱਚੇ। ਅਜੇ ਤੁਹਾਨੂੰ ਸ਼ੌਂਕ ਕਰਾਨਾ। ਦੇਖੋ ਆਹ ਬੱਚੇ ਕੱਢੇ ਆ ਚਾਰ, ਕਰੋ ਚੈੱਕ, ਲਾਲ ਚੀਨਾ ਟੌਰੀ ਵਾਲਾ, ਲਾਲ ਝੱਪ ਕੱਛ ਵਾਲਾ, ਇੱਕ ਆ ਚਿੱਟੀ ਵੱਡਾ ਟੂਸਾ ਤੇ ਕੱਛ 'ਚ ਫੱਟਾ, ਤੇ ਇੱਕ ਆਹ ਲਾਲ ਚੀਨੀ ਨਿੱਕੀ ਜਿਹੀ ਕੱਛ 'ਚ ਫੱਟਾ। ਅਜੇ ਉਹਨਾਂ ਡਾਨੇ ਆ। ਹੁਣ ਕੱਢਦਾ ਮੈਂ ਇੱਕ ਇੱਕ ਕਰਕੇ ਬਾਹਰ। ਤੋਂ ਪਹਿਲਾਂ ਕੱਢਦਾ ਨਿੱਕੀ ਜਿਹੀ ਜਾਨ ਆਪਣੀ, ਉਸ ਤੋਂ ਬਾਅਦ ਦੂਜਾ ਕੱਢਦਾ ਟੂਸਾ ਫੱਟਾ, ਬਾਅਦ ਚ ਕੱਢਦੇ ਆ ਕੱਛ ਵਾਲਾ ਝੱਪ। ਹੈਗਾ ਇੱਕ ਵੱਡੇ ਕਬੂਤਰ ਦਾ ਟੌਰੀ ਵਾਲਾ ਪੱਠਾ। ਚੱਲ ਸ਼ੇਰਾ, ਹੁਣ ਇਹਨਾਂ ਦੋ ਮਿੰਟ ਬਹਿਣ ਦੇਣਾ ਤੇ ਫਿਰ ਛੇੜਦਾ ਮੈਂ। ਕੱਢ ਲਏ ਛੋਟੇ ਬੱਚੇ ਵੀ ਬਾਹਰ ਜਿਹੜੇ ਥੋੜੇ ਵੱਡੇ ਹੋ ਗਏ। ਮੈਂ ਕਿਹਾ ਧੁੱਪ ਧੁੱਪ ਲਵਾ ਦਈਏ, ਠੰਡ ਜੀ ਆ ਅੰਦਰ ਖੁੱਡੇ ਤੇ। ਇੱਧਰ ਕੱਢ ਲਏ ਆਪਣੇ ਚੋਬਰ ਜਿਹੜੇ ਇਹਨਾਂ ਤੋਂ ਪਹਿਲਾਂ ਦੇ ਕੱਢੇ ਆ। ਆਹ ਦੋ ਚਿੱਟੇ ਚਿੱਟੇ ਇੱਕੋ ਝੋਲੀ ਦੇ ਆ, ਇੱਕ ਆਹ ਲਾਲ ਚੀਨਾ ਲਾਲ ਸਿਰ ਦਾ, ਇੱਕ ਉਹ ਪਿੱਛੇ ਲਾਲ ਸਿਰ ਦਾ, ਇਹ ਦੋਨੋਂ ਆ। ਇੱਕ ਆਹ ਲਾਲ ਚੀਨਾ ਤੇ ਇੱਕ ਉਹ ਪੂਰਾ ਲਾਲ ਦਾਣੇ ਖਾਣ ਦਾ, ਇਹ ਦੋਨੋਂ ਆ। ਤੇ ਇੱਧਰ ਆ ਚੋਬਰ ਨਿੱਕੇ ਹੋਰ, ਇਹ ਵੀ ਕੱਢੇ, ਧੁੱਪ ਸੇਕਦੇ ਪਏ, ਇਹਨਾਂ ਨੂੰ ਵੀ ਚੱਕ ਲਾਂਗੇ ਹੋਰ ਥੋੜੇ ਦਿਨਾਂ ਤੱਕ। ਬਾਕੀ ਡਾਨੇ ਆ ਬੱਚੇ, ਆ ਜਾਓ ਕਰਾਨਾ ਤਾਂ। ਲੋ ਜੀ, ਉੱਡ ਗਏ ਬੱਚੇ ਵੀ, ਚਾਰ ਉਡਾਏ ਆ, ਚਾਰੇ ਉੱਡ ਗਏ। ਉਹ ਚੈੱਕ, ਆ ਜਾਂਦਾ ਝੱਪ। ਟਾਈਮ ਉੱਡਣ ਦੇਣਾ, ਫਿਰ ਦੇਣਾ ਤੁਹਾਨੂੰ ਅਪਡੇਟ ਅੱਗੇ ਦੀ। ਬਾਬੇ ਉਹ ਦੋ ਬੱਚੇ ਬਹਿ ਗਏ ਆ, ਨਿਗਾਹ ਮਾਰੀ ਜਾਂਦੇ ਬੱਚਿਆਂ ਦੇ, ਦੂਜੇ ਦੋ ਆ ਰਹੇ। ਕਰੋ ਚੈੱਕ, ਆਹ ਆਂਦੇ ਆ ਦੂਜੇ ਦੋ, ਕਰੋ ਚੈੱਕ, ਇਹਨਾਂ ਦਾ ਵੀ ਸ਼ੌਂਕ ਕਰੋ। ਆਹ ਦੋ ਰਹਿ ਗਏ ਆ, ਟੋਰੀ ਵਾਲਾ ਤੇ ਨਿੱਕੀ ਜਿਹੀ ਜਾਨ ਆਪਣੀ। ਜਦੋਂ ਇਹ ਵੀ ਦੋਨੋਂ ਬਹਿੰਦੇ ਆ ਤੇ ਕਰਦਾ ਤੁਹਾਡੇ ਨਾਲ ਸ਼ੇਅਰ ਮੈਂ। ਆਹ ਰਹਿ ਗਏ ਦੋਨੋਂ, ਚਲੋ ਦੇਖਦੇ ਆ ਕਦੋਂ ਬਹਿੰਦੇ, ਕਰਦਾ ਸ਼ੇਅਰ ਤੁਹਾਡੇ ਨਾਲ। ਮਿੱਤਰੋ, ਇੱਕ ਹੋਰ ਬੱਚਾ ਬਹਿ ਗਿਆ ਟੋਰੀ ਵਾਲਾ, ਹੈਗੀ ਆ ਪੱਠੀ। ਕਰੋ ਚੈੱਕ, ਆਹ ਰਹਿ ਗਈ ਬੱਚੀ ਇੱਕ।
ਇਹ ਵੀ ਬਹਿਣ ਵਾਲੀ ਹੈ ਬਸ ਹੁਣ। ਆਂਦੀ ਥੱਲੇ ਕੱਲੀ ਰਹਿ ਗਈ ਤੇ ਹੁਣ ਜਲਦੀ ਜਲਦੀ ਆਈ ਜਾਂਦੀ ਹੈ ਥੱਲੇ ਨੂੰ। ਇਹ ਵੀ ਬਹਿਣ ਵਾਲੀ ਬਸ ਹੁਣ। ਬਾਬੇ, ਉਹ ਚੌਥਾ ਬੱਚਾ ਵੀ ਬਹਿ ਗਿਆ ਜੀ ਤੇ ਆਹ ਕੱਢਣ ਲੱਗਾ ਹੁਣ ਛੇ ਬੱਚੇ। ਹੁਣ ਇਹ ਛੇ ਉਡਾਨਾ ਤੇ ਤੁਹਾਡੇ ਨਾਲ ਕਰਦਾ ਸ਼ੇਅਰ ਕੀ ਬਣਦਾ ਇਹਨਾਂ ਦਾ ਵੀ। ਕੱਢ ਤੇ ਉਹ ਵੀ ਛੇ ਬੱਚੇ ਬਾਹਰ। ਹੁਣ ਇਹਨਾਂ ਨੂੰ ਦੋ ਮਿੰਟ ਬਹਿਣ ਦਿੰਦੇ ਆ ਤੇ ਫੇਰ ਉਡਾਨੇ ਆ। ਬਹਿਣ ਦਿਓ ਜੀ ਇਹਨਾਂ ਨੂੰ ਪੰਜ ਮਿੰਟ। ਉਹ ਬਾਬੇ, ਇਹਨਾਂ ਨੂੰ ਵੀ ਛੇੜੀਏ। ਉੱਡ ਗਏ ਜੀ ਛੇ ਦੇ ਛੇ ਹੀ, ਛੇ ਦੇ ਛੇ ਹੀ ਉੱਡ ਗਏ ਆ। ਆਇਆ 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 ਆਇਆ। ਲੋ ਜੀ ਬਾਬਿਓ, ਫੇਰ ਆ ਗਈ ਦੁਪਹਿਰ ਨੂੰ। ਦੇਖੋ ਕੀ ਕਰਦੀ। ਕਬੂਤਰ ਉੱਡਦੇ ਪਏ ਆ, ਬੱਚੇ ਵੀ ਹੈਗੇ ਆ ਉੱਦਾਂ। ਤੇਰਾ ਗਵਾਂਢੀ ਨੇ ਉਡਾ ਤੇ, ਉਹਦੇ ਕਰਕੇ ਆ ਗਈ। ਲੋ ਜੀ ਬਾਬਿਓ, ਕਰਤਾ ਬੈਰੀ ਨੇ ਉਹੀ ਕੰਮ ਅੱਜ ਫੇਰ, ਪਾੜਤਾ ਇੱਕ ਬੱਚਾ ਟੂਸੇ ਟੋਰੀ ਵਾਲਾ। ਫਿਰ ਥੱਲੇ ਵੀ ਲੱਗੀ ਤੇ ਉੱਤੇ ਵੀ ਲੱਗਾ ਨਹੁੰ ਇੱਕ। ਲਾਨੇ ਆ ਇਹਦੇ ਹੁਣ ਹਲਦੀ। ਕਰਤਾ ਉਹੀ ਕੰਮ। ਬਾਬੇ ਨੂੰ ਦੇਖ ਲਿਆ ਪਹਿਲਾਂ ਚੰਗੀ ਤਰ੍ਹਾਂ, ਫਿਰ ਕਰਦੇ ਆ ਤੁਹਾਡੇ ਨਾਲ ਸ਼ੇਅਰ ਇਹ ਤੇ ਲਾ ਕੇ। ਓਕੇ ਰਿਪੋਰਟ। ਲੋ ਬਾਬਿਓ, ਲਾਤੀ ਤੇ ਹਲਦੀ ਤੇ ਸਰੋਂ ਦਾ ਤੇਲ। ਛੱਡ ਦਈਏ ਵਿਚਾਰੇ ਨੂੰ ਖੁੱਲੇ 'ਚ। ਚੱਲ ਸ਼ੇਰਾ, ਉਹ ਉੱਤੇ ਵਾਲੇ ਵੀ ਥੱਲੇ ਲਾ ਦਈਏ ਤੇ ਕਰੀਏ ਇਹਨਾਂ ਨੂੰ ਬੰਦ। ਭੈਣ ਚੋਦ ਰੋਜ਼ ਦਾ ਹੀ ਕੰਮ ਹੋ ਗਿਆ ਹੁਣ ਦੁਪਹਿਰੀ ਦਾ ਸਾਲਾ। ਇੱਕ ਉਧਰ ਲੈ ਗਈ, ਇੱਕ ਅੱਜ ਪਾੜ ਗਈ। ਇਹਨੇ ਲੱਗਦਾ ਉਡਾਣ ਹੀ ਨਹੀਂ ਦੇਣੇ। ਲਾ ਦਈਏ ਇਹਨਾਂ ਦੀ ਮਿਰਚ ਅੰਦਰ ਕਰ ਦਈਏ।
ਚਲੋ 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 ਚਲੋ। ਥੋੜੇ ਛੋਟੇ ਬੱਚੇ ਵੀ ਕਰ ਦਈਏ ਅੰਦਰ। ਚਲੋ ਪੁੱਤ, ਉਧਰ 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 ਨੂੰ ਉਧਰ ਨੂੰ ਉਧਰ ਨੂੰ। ਚਲੋ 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 ਚੱਲ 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 ਚੱਲ। ਉਹ ਬਾਬੇ ਕਰਤੇ ਸਾਰੇ ਅੰਦਰ। ਓਕੇ ਰਿਪੋਰਟ ਆ ਜੀ।
ਸੋ ਸਿਮਰਨ ਰਖ ਕੰਨ।
ਲੋ ਜੀ ਬਾਬਿਓ, ਆ ਬੱਚੇ ਇੱਧਰ ਛੱਡ ਦੇਣ ਲੱਗੇ, ਹੁਣ ਕਬੂਤਰੀਆਂ ਸ਼ਿਫਟ ਕਰ ਦੇਣ ਲੱਗੇ। ਆ ਗਦਰਾਂ ਤੋਂ ਬਾਅਦ ਜਿਹੜਾ ਉੱਡਦਾ ਏ। ਇੱਕ ਆ ਦੋਨਾਂ ਟੂਸੇ ਵਾਲੀ ਪੱਠੀ, ਜਿਹਦੇ ਨਾਲ ਦਾ ਬੈਰੀ ਲੈ ਗਈ ਚੁੱਕ ਕੇ, ਵੱਡੇ ਟੂਸੇ ਵਾਲਾ ਇੱਕ ਸਾਈਡ ਆ। ਚੱਲ ਪੁੱਤ, ਇੱਥੇ ਰਹਿਣਾ ਹੁਣ ਪੁੱਤ, ਇੱਥੇ ਹੀ ਰਹਿਣਾ ਹੁਣ।
ਉਹ ਕਹਿੰਦਾ ਮੈਨੂੰ ਲੈ ਕੇ ਚੱਲ ਵਾਪਸ।
ਚੱਲ ਉੱਧਰ ਉਹ ਬਸ ਬੇਟੇ, ਇੱਥੇ ਹੀ ਸ਼ਿਫਟ ਹੋਣਾ ਹੁਣ। ਚੱਲ ਪੁੱਤ ਇੱਥੇ ਹੀ। ਤੀਜਾ ਬੱਚਾ ਬਾਬਿਓ ਆ ਕਾਸ਼ੀ ਚ ਫਟਾ, ਕਿਉਂਕਿ ਲਾਲ ਚੀਨੀ ਜਾਨ ਆਪਣੀ। ਚੱਲ ਪੁੱਤ ਇੱਥੇ ਚਲੋ ਜੈਕੀ। ਉਹ ਉਹ ਬੇਟੇ, ਤੇ ਕਾ ਕਾਸ਼ੀ ਚ ਰੰਗ ਲੱਗਾ ਲਾਲ ਝੱਪ। ਚੱਲ ਪੁੱਤ ਇੱਥੇ। ਤੇ ਆ ਪੰਜਵਾਂ ਲਾਸਟ ਸੂੜੀ ਵਾਲਾ ਲਾਲ ਚੀਨਾ, ਵੱਡੇ ਕਬੂਤਰ ਦਾ ਬੱਚਾ ਹੈ, ਚਾਰ ਬਾਜ਼ੀਆਂ ਜਿੱਤਿਆ ਕਬੂਤਰ। ਇਹਨੂੰ ਵੀ ਛੱਡ ਦੀ ਇੱਥੇ। ਚੱਲ ਪੁੱਤ, ਚੱਲ ਪੁੱਤ, ਚੱਲ ਜਾ, ਚੱਲ ਜਾ। ਪੰਜ ਬੱਚੇ ਛੱਡਤੇ ਇੱਧਰ। ਅੱਜ ਫੇਰ ਤੁਹਾਨੂੰ ਦੇਖਿਆ ਹੀ ਹੋਣਾ, ਦੇਖੋਗੇ ਤੁਸੀਂ ਕਿ ਬੱਚਾ ਪਾੜਤਾ ਬੈਰੀ ਨੇ ਇੱਕ ਹੋਰ, ਆਹ ਵਲੋਗ ਦੇ ਵਿੱਚ ਦੇਖਿਓ। ਤਾਂ ਕਰਕੇ ਇਹ ਵੀ ਬੱਚੇ ਹੁਣ ਥੋੜੇ ਡਾਰੂ ਪੈ ਗਏ, ਤਾਂ ਜਾਂਦੇ ਹੀ ਉਹਦੇ ਨਾਲ ਦੇ ਹੀ ਇਹ ਵੀ, ਉਹਨੂੰ ਵੀ ਕੱਲ ਨੂੰ ਛੱਡਾਂਗੇ ਇੱਧਰ। ਥੋੜਾ ਮਲਮ ਪੱਟੀ ਕੀਤੀ ਉਹਦੀ, ਇਸ ਕਰਕੇ ਇਹਨਾਂ ਨੂੰ ਛੱਡਤੇ ਇੱਧਰ। ਕਰੋ ਚੈੱਕ ਉਧਰ। ਹੁਣ ਦੂਜੇ ਖੁੱਡੇ 'ਚ ਦੇ ਦਈਏ ਬੱਚਿਆਂ ਨੂੰ, ਛੋਟਿਆਂ ਨੂੰ ਪਾਣੀ। ਇਹਨਾਂ ਦੇ ਨਾਲ ਦਿਆਂ ਨੂੰ, ਵੱਡਿਆਂ ਨੂੰ ਤੇ ਦੇਤਾ ਹੈ, ਹੁਣ ਛੋਟਿਆਂ ਨੂੰ ਵੀ ਦੇ ਕੇ ਤੇ ਕਰੀਏ ਵਲੌਗ ਦੀ ਐਂਡਿੰਗ ਮੇਰੇ ਮਿੱਤਰੋ।
ਛੋਟੇ ਬੱਚਿਆਂ ਨੂੰ ਵੀ ਦੇਤਾ ਪਾਣੀ। ਕਰਦੇ ਆ ਵੀਡੀਓ ਦੀ ਐਂਡਿੰਗ ਇੱਥੇ ਹੀ ਹੁਣ। ਤੇ ਮੇਰੇ ਵੀਰ ਚੈਨਲ ਕਰ ਲਿਓ ਸਬਸਕ੍ਰਾਈਬ ਤਾਂ ਕਿ ਤੁਸੀਂ ਅੱਗੇ ਬਾਜੀ ਦੀਆਂ ਵੀਡੀਓ ਵੀ ਦੇਖ ਸਕੋ। ਬਾਕੀ ਤੁਹਾਨੂੰ ਕਬੂਤਰ ਸਾਂਭਦੇ ਦੀਆਂ ਵੀਡੀਓ ਦਿਖਾਵਾਂਗੇ, ਕਿੰਨੇ ਬਦਾਮਾਂ ਸਾਂਭਿਆ, ਕਿੱਥੇ ਬਾਜੀ ਛੱਡੀ, ਕਬੂਤਰ ਜਿੱਤਿਆ ਕਿ ਨਹੀਂ, ਕਿ ਹਾਰਿਆ, ਸਭ ਕੁਝ ਦੱਸਾਂਗੇ। ਮੇਰਾ ਵੀਰ ਚੈਨਲ ਕਰ ਲਿਓ ਸਬਸਕ੍ਰਾਈਬ ਤਾਂ ਕਿ ਤੁਸੀਂ ਅੱਗੇ ਸਾਡੇ ਨਾਲ ਜੁੜੇ ਰਹੋ ਤੇ ਵੀਡੀਓ ਵਧੀਆ ਤੋਂ ਵਧੀਆ ਲੈ ਕੇ ਆਵਾਂਗੇ ਤੁਹਾਡੇ ਲਈ ਅਸੀਂ। ਓਕੇ ਮੇਰੇ ਵੀਰ, ਗੁੱਡ ਨਾਈਟ ਜੀ ਸਾਰਿਆਂ ਨੂੰ।